ਇੱਕ ਵਾਰੀ ਕਹਿ ਕੇ ਦਿਖਾ ਦਿਓ, ਅਸੀਂ ਮਾਫੀ ਮੰਗਾਂਗੇ। ਨਹੀਂ, ਅਸੀਂ ਮਾਫੀ ਮੰਗ ਲਾਂਗੇ ਜੀ।
ਤੂੰ ਮੈਨੂੰ ਕਹਿ ਸਕਦਾ ਕੁਛ?
ਤੁਸੀਂ ਸਾਨੂੰ ਕਹਿ ਸਕਦੇ ਹੋ।
ਅਸੀਂ ਮੈਂ ਕਹਿ ਸਕਦਾ, ਕੋਈ ਗੱਲ ਨਹੀਂ, ਦੇਖਾਂਗੇ ਯਾਰ।
ਠੀਕ ਹੈ, ਧਮਕੀ ਆ ਵੀ ਲਾਈਵ ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂਗਾ। ਠੀਕ ਹੈ, ਦੇਖ ਲਈ ਚੈਲੰਜ ਹੈ। ਮੈਂ ਡੀਜ਼ਲ ਮੈਂ ਹੁਣੀ ਲਿਆਉਣਾ ਜੀ। ਉਹ ਲਿਆ ਵੀ ਡੀਜ਼ਲ ਲਿਆ ਕੇ ਦੇ। ਐਸਐਚਓ ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ, ਕਿਸੇ ਤੇ ਵੀ ਕੁਝ ਵੀ ਹੁੰਦਾ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ, ਉਹਦਾ ਜ਼ਿੰਮੇਵਾਰ ਐਸਐਚਓ ਹੋਊਗਾ।
ਕੋਈ ਗੱਲ ਨੀ, ਤੂੰ ਲਿਖ ਕੇ
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦੂ।
ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਵੀਡੀਓ ਬਣਾ ਲੈ।
ਸਰ ਬਹੁਤ ਬਸ ਠੀਕ ਹੈ, ਬਣ ਗਈ ਜੀ, ਵਾਇਰਲ ਕਰ, ਵਾਇਰਲ।
ਰੋਜ਼ ਉਸੇ ਦੀ ਕਰੀ ਜਾਣਾ ਗਾਲਾਂ ਸਾਨੂੰ।
ਸਪੋਰਟ ਅਸੀਂ
ਕਿਸੇ ਇਕੱਲੇ ਨੇ ਉਹਦੀ ਸੁਣਦੇ ਨਹੀਂ,
ਏਡੀਸੀ ਸਾਹਿਬ ਖੁਦ ਕਹਿ ਕੇ ਗਿਆ ਤੇ ਫੈਕਟਰੀ ਦੇ ਬਾਹਰ ਕੈਮਰੇ ਦੀ ਰਿਕਾਰਡਿੰਗ ਹੋਊਗੀ।
ਮੇਰਾ ਮੇਰਾ ਦੋਸਤ ਹੈ ਨਹੀਂ, ਸਾਡੇ ਕੋਲ ਹੈਗਾ ਨਾ, ਉਹਦੇ ਕੋਲ ਹੈਗਾ।
ਉਹ ਕੱਲ ਹੀ ਕਹਿ ਕੇ ਜਾਓ।
ਮੈਂ ਮੰਨਦਾ ਯਾਰ, ਜੇ ਤੁਹਾਡੇ ਗੱਲ ਤੇ ਤੁਸੀਂ ਉਹ
ਹਮੇਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ, ਜਿਹਦੇ ਉਸੇ ਤੇ ਹੱਥ ਚੱਕ ਸਕਦਾ, ਤਕੜੇ ਤੇ ਨਹੀਂ ਚੱਕਦਾ।
ਉਹ ਕੱਲਾ ਜਾਣਾ, 2500 ਬੰਦਾ ਗਲਤ ਹੋਗਾ, ਕੱਲਾ ਸਹੀ ਹੈਗਾ।
ਮੈਂ ਤਾਂ ਹੁਣ ਵੀਰ ਭਾਈਆਂ ਵਾਂਗੂ ਚੱਲੀ ਜਾਣਾ, ਤੁਸੀਂ ਖਰਾਬ ਕਰੀ।
ਉਹ ਸਾਹਿਬ ਨਹੀਂ ਤੁਹਾਨੂੰ ਜਵਾਬ ਦਿੱਤਾ ਸੀ ਕਿਸੇ ਨੂੰ ਗੱਲ ਤੋਂ।
ਮੈਂ ਜਵਾਬ
ਤੇ ਜੇ ਤੂੰ ਹੁਣ ਵੀ ਕਹਿਣ ਲੱਗ, ਹੁਣ ਵੀ
ਉਹਨੂੰ ਕਹਿੰਦਾ, ਉਹਨੂੰ ਕੱਢ ਬਾਹਰ ਲਗਾ, ਉਹਨੂੰ ਜਾ ਇੱਥੋਂ।
ਦਿੱਤਾ ਕਿਸੇ ਗੱਲ ਤੋਂ।
ਮੈਂ ਓਏ ਸਾਡੀ ਗੱਲ ਤਾਂ ਪੁੱਛੀ ਨਹੀਂ ਸਾਨੂੰ ਤਾਂ ਕਿ ਸਾਨੂੰ ਤਾਂ ਸਿੱਧੀ ਗੱਲ ਹੋ ਗਿਆ, ਤੁਸੀਂ ਕੋਲ
ਦੇਖੋ, ਛਿੱਤਰ ਪੈਣਗੇ ਤਾਂ ਪਤਾ ਪਿੰਡ ਵਾਲਿਆਂ ਦੇ ਪੈਣਗੇ। ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਝੂਠ ਮਾਰ ਕੇ ਫੈਕਟਰੀ ਲਾ ਗਿਆ।
ਧਮਕੀ ਦਿੰਦਾ ਇਹ, ਮੇਰੇ ਪੁੱਤ ਨੂੰ ਧਮਕੀ ਦਿੰਦਾ, ਸਾਨੂੰ ਡਰ ਆਏ ਤੋਂ। ਹਾਂ।
ਦੇਖੋ, ਜੇਕਰ ਮੇਰੇ ਮਾਪਿਆਂ ਨੂੰ, ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਉਹਦਾ ਜ਼ਿੰਮੇਵਾਰ ਐਸਐਚਓ ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ। ਠੀਕ ਹੈ ਜੀ, ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਹਾਂ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਉਹ ਸਪਸ਼ਟ ਵੀਡੀਓ ਦੇ ਵਿੱਚ ਆ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਇਹ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ, ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿਹੜੇ ਆਪਦੇ ਹੱਕਾਂ ਵਾਸਤੇ ਬੈਠੇ ਆ ਨਾ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਨੂੰ ਸਾਡੇ ਬੱਚੇ ਮਰਨ ਵਾਲੇ ਆ। ਜੇ ਜ਼ਰੂਰਤ ਆ ਨਾ, ਉਹ ਬੰਨਾ ਤੱਕ ਮੈਨੂੰ ਹਿਲਾ ਕੇ ਦਿਖਾ। ਚੱਲ ਆਏ ਕਰੋ ਯਾਰ।